ਕਰੋ ਗੱਲ ਜੀ, ਬੋਲੋ।
ਹੈਲੋ
ਤੂੰ ਵੀ ਭੱਜਿਆ।
ਰੋਹਿਤ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ।
ਉਹ ਭਾਨਾ ਸਿੱਧੂ ਬੋਲਦਾ ਯਾਰ, ਮੁੰਡਿਆਂ ਦਾ ਜਿਹੜਾ ਤੇਰਾ 9 ਲੱਖ ਰੁਪਏ ਵਾਲੇ ਆਏ ਬੈਠੇ ਨੇਗੇ ਬਾਈ।
ਹਾਂਜੀ
ਅਰਸ਼ਦੀਪ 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 ਵਾਲੇ ਆਏ ਬੈਠੇ ਨੇ ਯਾਰ।
ਹਾਂਜੀ
ਹਾਂਜੀ ਹਾਂਜੀ।
ਨਿਬੜ ਲਾ ਯਾਰ ਵੀਰ ਬਣ ਕੇ ਯਾਰ, ਇਹਨਾਂ ਦਾ ਬੰਦੇ ਤੰਗ ਨੇ ਯਾਰ ਇਹ।
ਕੋਈ ਗੱਲ ਨਹੀਂ ਵੀਰ ਜੀ, ਨਿਪਟ ਲੈਂਦੇ ਹਾਂ।
ਇਹਨਾਂ ਨੇ ਨਾ ਵੀਰ ਮੇਰੇ ਇਹ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਹੋਰ ਇਹ ਧਰਨਾ ਵਿੱਚ ਹੀ ਖੜੇ ਨੇ ਕਿ ਹੁਣ ਐਵੇਂ ਤੋਂ ਪਹਿਲਾਂ ਪਹਿਲਾਂ ਮਿੱਤਰਾ ਯਾਰ, ਨਾਲ ਤੇਰਾ ਕੰਮ ਖੜੂਗਾ, ਨਿਬੇੜ ਕੇ ਪਰਾਂ ਕਰ ਯਾਰ।
ਨਹੀਂ ਵੀਰ ਜੀ, ਸਾਨੂੰ ਥੋੜ੍ਹੀ ਜਿਹੀ ਗਲਤੀ ਦੱਸੋਗੇ, ਸਾਡੀ ਗਲਤੀ ਕਿੱਥੇ ਹੈ?
ਦੱਸ ਬਾਈ, ਕਰ ਗੱਲ ਇਹਨਾਂ ਨਾਲ, ਕੀ ਗੱਲ ਹੈ?
ਹੈਲੋ।
ਹੈਲੋ,
ਹੈਲੋ, ਹਾਂਜੀ,
ਕੌਣ ਗੱਲ ਕਰ ਰਹੇ ਹੋ?
ਕਾਰਜ ਬੋਲਦਾ ਜੀ ਸਰ ਜੀ।
ਕਾਰ ਸਿੰਘ ਜੀ, ਇਹਨਾਂ ਨਾਲ ਗੱਲ ਕਰੋ ਜਿੰਨਾ ਕੋਲ ਤੁਸੀਂ
ਕੀ ਕਹਿੰਦਾ? ਹਾਂ ਹਾਂਜੀ ਹਾਂਜੀ ਬਾਈ।
ਵੀਰ ਜੀ, ਭਾਨਾ ਜੀ,
ਹਾਂਜੀ ਬਾਈ।
ਮੇਰੀ ਬੇਨਤੀ ਸੀ ਤੁਹਾਨੂੰ ਛੋਟੀ ਜੀ,
ਹਾਂ,
ਇਹ ਤੁਹਾਡੇ ਕੋਲ ਚੱਲ ਕੇ ਇਹਨਾਂ ਨੂੰ ਪਹਿਲਾਂ ਪੂਰਾ ਮੈਟਰ ਪੁੱਛੋ, ਮੈਟਰ ਕੀ ਹੈ।
ਮੈਟਰ ਦੱਸ ਬਾਈ ਕੀ ਹੈ?
ਮੈਟਰ ਜੀ, ਬੱਚਾ ਗਿਆ ਸੀ ਪਾਣੀ ਉੱਥੇ
ਕੋਈ ਨਹੀਂ ਬਚਾ ਪਾਣੀ ਪੂਰੀ। ਉਸ ਤੋਂ ਬਾਅਦ ਗਿਆ ਕਾਲਜ ਗਿਆ, ਕਾਲਜ ਨੇ ਜਵਾਬ ਕੈਨੇਡਾ।
ਕਿਹੜੇ ਕੰਟਰੀ 'ਚ ਗਏ?
ਕੈਨੇਡਾ ਚ, ਕਿੰਨੀ ਪੈਕ ਚ
ਤੇ ਉਸ ਵਿਨੀਪੈਗ ਵਿੱਚ ਗਿਆ ਸੀ, ਕਾਲਜ ਗਿਆ ਜੀ, ਕਾਲਜ ਨੇ ਗਿਆ, ਕਾਲਜ ਵਾਲਿਆਂ ਨੇ ਆਖਿਆ ਸਾਡੇ ਕੋਲ ਕੋਈ ਫੀਸ ਨਹੀਂ ਹੈਗੀ ਤੁਹਾਡੀ, ਸਾਨੂੰ ਟੀਟੀ ਕਾਪੀ ਦਿਓ। ਟੀਟੀ ਕਾਪੀ ਇਹਨਾਂ ਨੂੰ ਕਿਹਾ ਕਿ ਦਿਓ। ਇਮੀਗ੍ਰੇਸ਼ਨ ਤੇ ਇਹਨਾਂ ਨੂੰ ਕੁਛ ਨਹੀਂ ਦਿੱਤਾ। ਇਮੀਗ੍ਰੇਸ਼ਨ ਤੇ ਮੈਂ ਰਿਕੁਐਸਟ ਕਰਕੇ ਇਮੀਗ੍ਰੇਸ਼ਨ ਕਰਵਾਈ। ਇਹ ਕਹਿੰਦੇ ਵੀ ਸਾਡੇ ਕੋਲ ਕੁਛ ਹੈ ਨਹੀਂ।
ਆਪਦੇ ਖਾਤੇ ਪੈਸੇ ਪਾਈ ਬੈਠੇ ਨੇ ਜੀ।
ਮੈਂ ਆਪਦੇ ਖਾਤੇ 'ਚ ਪੈਸੇ ਪਵਾਏ ਸੀ, ਇਹਨਾਂ ਨੇ ਆਪਦੇ ਖਾਤੇ 'ਚ ਪਵਾ ਲਏ, ਕਹਿੰਦੇ ਤੁਹਾਡੇ ਖਾਤੇ 'ਚ ਫੀਸ ਹੁਣ
ਕਿੰਨੇ ਲੱਖ ਰੁਪਏ ਟੋਟਲ ਤੁਹਾਡਾ ਗਿਆ?
ਉਹ 22 ਲੱਖ ਲੱਗਾ, 15 ਲੱਖ ਰੁਪਇਆ ਲੈਣਾ, ਜੀਐਸਟੀ ਵੀ ਨਹੀਂ ਮੋੜ ਰਿਹਾ ਮੈਂ।
15.5 ਲੱਖ ਦਾ
ਉਹ ਮੈਂ ਉਹਨਾਂ ਤੇ ਕੇਸ ਕਰਾਂਗਾ, ਮੋੜਨੀ ਉਹ ਵੀ ਨਹੀਂ ਮੋੜਨੀ, ਜੋ ਕਰਨਾ ਹੀ ਕਰ ਲਾ।
ਜੀਆਈਸੀ ਨਹੀਂ ਮੋੜ ਰਹੀ ਜੀ। ਫੁੱਫੜ ਜੀ ਉਹਨਾਂ ਕੋਲ ਗਿਆ ਸੀ ਪਹਿਲੇ ਜੀ।
ਅੰਦੋਲਨ ਅੰਦੋਲਨ ਹੀ।
ਨਹੀਂ
ਹਾਂ ਬਾਈ, ਹਾਂ ਰੋਹਿਤ ਜੀ,
ਬਾਈ ਭਾਨਾ ਵੀਰ ਜੀ,
ਇਹ ਕਹਿੰਦੇ ਸਾਡੀ ਫੀਸ ਵਾਲਾ ਮਸਲਾ ਵੀ ਫੀਸ ਜਿਹੜੀ ਸਾਡੀ ਫੀਸ ਆ ਉਹਦਾ ਮਸਲਾ।
ਹਾਂਜੀ ਹਾਂਜੀ, ਮੇਰੀ ਗੱਲ ਸੁਣੋ, ਬੱਚਾ ਆਪਣੇ ਕੋਲ ਆਉਂਦਾ ਹੈ, ਕਹਿੰਦੇ ਬੈਂਡ ਘੱਟ ਸੀਗੇ, ਕਹਿੰਦਾ ਜੀ ਮੈਂ ਐਡਮਿਸ਼ਨ ਲੈਣੀ ਹੈ।
ਹਾਂ
ਬੱਚੇ ਦੀ ਐਡਮਿਸ਼ਨ ਕਰਾਤੀ ਕੈਨੇਡਾ ਦੇ ਵਿਨੀਪੈਗ ਕਾਲਜ ਦੇ ਵਿੱਚ।
ਹਾਂਜੀ।
2 ਦਿਨ ਬਾਅਦ ਬੱਚਾ ਉੱਥੋਂ ਕੈਨੇਡਾ ਤੋਂ ਜਾ ਕੇ ਵਾਪਸ ਮੁੜ ਜਾਂਦਾ। ਆਂਦੇ ਵਿੱਚ ਸਾਡਾ ਬਾਈ ਜੀ ਕਸੂਰ ਦੱਸੋ ਕਿੱਥੇ ਗਲਤ ਹੈ ਜੀ? ਅਸੀਂ ਕੈਨੇਡਾ ਨੂੰ ਨਾ ਭੇਜਿਆ ਹੋਵੇ, ਅਸੀਂ ਕੈਨੇਡਾ ਕਹਿ ਕੇ ਕਿਸੇ ਹੋਰ ਕੰਟਰੀ ਭੇਜਿਆ।
ਜਦੋਂ ਕਾਲਜ ਫੀਸ ਨਹੀਂ, ਕਾਲਜ ਫੀਸ ਡਾਕੂਮੈਂਟ ਆਪਦੇ ਵੱਲੋਂ
ਟਾਈਮ ਤੋਂ ਲੈਂਦੇ ਰਹਿੰਦੇ ਕਿਸਾਨ ਜਥੇ ਤੋਂ ਟਾਈਮ ਲੈਂਦੇ ਰਹੇ ਤਾਂ ਪੈਸੇ ਦਿੰਦੇ, 5 ਤਰੀਕ ਕਿਉਂ ਲਈ ਸੀ ਜੀ?
5 ਤਰੀਕ ਲਈ ਟਾਈਮ
ਬਾਈ ਨਿਬੇੜ ਲਓ ਰੋਹਿਤ ਯਾਰ, ਜਿਹਦਾ ਨਿਬੜਦਾ ਨਿਬੜਨਾ, ਨਹੀਂ ਨਿਬੜਦਾ ਭਰਾਵਾ ਦੱਸ ਦੇ। ਜਾਂ ਕੋਈ ਨਿਬੇੜਨਾ ਤੁਹਾਡਾ ਵਿੱਚ ਵਿਚਾਲੇ ਕਰਕੇ ਨਿਬੇੜ ਦਿੰਦੇ ਆ, ਠੀਕ ਹੈ ਨਾ ਗੱਲ?
ਨਹੀਂ ਨਹੀਂ ਬਾਈ ਜੀ, ਪਤਾ ਕੀ ਏ, ਜੇ ਮੈਂ ਗਲਤ ਹਾਂ, ਤੁਸੀਂ ਮੈਂ ਕਸੂਰਵਾਰ ਹਾਂ, ਮੈਨੂੰ ਤੁਸੀਂ ਜੁਰਮਾਨਾ ਲਾਓ।
ਹਾਂ ਹਾਂ, ਜੇ ਨਿਬੜਨਾ ਨਹੀਂ ਹੁਣ ਬਾਈ ਦੱਸ ਮੈਨੂੰ ਕਿਵੇਂ ਕਰਨਾ। ਤੁਸੀਂ ਕੀ ਕਹਿਣਾ, ਤੁਸੀਂ ਕਿਸੇ ਤੁਸੀਂ ਦੇਣੇ ਨਹੀਂ।
ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਬਾਈ ਜੀ, ਇੱਕ ਬੱਚਾ ਸਾਡੇ ਕੋਲ ਆਇਆ, 9 ਲੱਖ ਰੁਪਈਆ ਮੁੱਕ ਗਿਆ ਉਹਦੇ ਨਾਲ, ਅਸੀਂ ਉਹਨੂੰ ਕੈਨੇਡਾ ਭੇਜਤਾ, ਆਪਦੀ ਮਰਜ਼ੀ ਨਾਲ ਵਾਪਸ ਆ ਗਿਆ 2 ਦਿਨਾਂ ਬਾਅਦ।
ਹਾਂ,
ਅੱਜ ਸਾਨੂੰ ਆ ਕੇ ਪੁੱਛੇ ਵੀ ਤੁਹਾਨੂੰ ਕਿੰਨੇ ਲੱਖ ਬਚਦਾ?
ਤੁਸੀਂ 9 ਕਹਿੰਦੇ ਇੱਕ ਤੇ 22 ਕਹਿੰਦੇ ਨੇਗੇ, ਕਿੰਨਾ ਕਹਿੰਦੇ?
15.5
15,
15.5 ਲੱਖ ਜੀ।
ਜੀ।
15.5 ਕਹਿੰਦੇ ਹੋ।
6, 6.5 ਲੱਖ ਰੁਪਈਆ GIC ਸੀ, ਉਹ ਉਹਨਾਂ ਦਾ ਹੀ ਪੈਸਾ ਹੈ, ਉਹ ਉਹਨਾਂ ਦਾ ਵਾਪਸ ਆ ਜਾਊਗਾ।
6 ਲੱਖ ਰੁਪਏ ਦਾ ਕਹਿੰਦੇ ਤੁਹਾਡਾ ਵਾਪਸ ਆ ਜਾਊਗਾ।
ਠੀਕ ਹੈ ਜੀ, ਉਹ GIC ਸੀ 9 ਲੱਖ ਰੁਪਈਆ,
9 ਲੱਖ ਉਹਨਾਂ ਜੇ ਤੁਸੀਂ ਕੇਸ ਕਰੋਗੇ ਨਾ, ਇਹ ਵੀ 6 ਲੱਖ ਨਹੀਂ ਦਿੰਦਾ ਵਾਪਸ।
9
ਮਹੀਨੇ ਦਾ ਪੁੱਛੋ ਕਿੰਨੇ ਚਿਰ ਚੱਲਦਾ? 15 ਦਿਨਾਂ ਚੱਲਦਾ ਜੀ।
ਹਾਂ
9 ਲੱਖ ਰੁਪਇਆ ਬਾਈ ਜੀ, ਭਾਨਾ ਜੀ ਮੇਰੀ ਗੱਲ ਸੁਣੋ ਸਿੱਧੂ ਸਾਹਿਬ, 9 ਲੱਖ
3-4 ਮਹੀਨੇ ਹੋ ਗਏ।
ਹਾਂ
ਰੁਪਇਆ ਕਾਲਜ ਦੀ ਫੀਸ ਸੀ, ਠੀਕ ਹੈ।
ਹੂੰ
ਅੱਜ ਮੁੰਡਾ ਵਾਪਸ ਭੇਜਣ, ਅੱਜ ਕਾਲਜ 1 ਸਾਲ ਦੀ ਪੜ੍ਹਾਈ ਕਰਾਉਂਦਾ, ਦੱਸੋ ਅਸੀਂ ਗਲਤ ਕਿੱਥੇ ਹੋਏ ਜਨਾਬ?
ਚੈੱਕ ਕਰੀ ਰੱਖੀ ਬੈਠਾ ਜੀ।
ਹੂੰ ਚੱਲ ਤੁਸੀਂ ਕਿਹੜਾ ਦੂਸਰੀ ਤਾਂ ਵਾਪਸ ਕਰਵਾਓ, ਬਾਕੀ ਦੇਖਦੇ ਆ ਫਿਰ ਹਨਾ।
ਆਪਦੀ ਮਰਜ਼ੀ ਨਾਲ 2 ਦਿਨ ਬਾਅਦ ਵਾਪਸ ਆ ਗਿਆ। ਹਾਂ, GIC ਕਰਾਉਂਦੇ ਹਾਂ। ਅੱਜ ਸਾਨੂੰ ਜਥੇਬੰਦੀਆਂ ਆ ਕੇ ਪੁੱਛਦੀਆਂ ਵੀ ਤੁਹਾਨੂੰ ਕਿੰਨੇ ਲੱਖ ਬਚਦਾ ਹੈ। ਬਾਈ ਜੀ ਕਾਲਜ ਹੀ ਸਾਡਾ ਸੀ, ਮੰਨ ਲਓ ਯਾਰ, ਇਹ ਸਵਾਲ ਸਹੀ ਹੈਗਾ ਸਵਾਲ ਸਾਨੂੰ ਕਰਨਾ ਕਿੰਨੇ ਲੱਖ ਬਚਦਾ। ਅਸੀਂ ਜਿਹੜੇ ਗੱਲ ਦੀ ਅਸੀਂ ਲਿਖ ਪੜ੍ਹ ਕੀਤੀ ਹੈ, ਭੁਗਤਾਇਆ ਕੰਮ ਉਹ,
ਹੂੰ
ਜਾਂ ਅਸੀਂ ਜ਼ੁਬਾਨ ਤੋਂ ਮੁੱਕਰੇ ਹੋਈਏ, ਜਾਂ ਅਸੀਂ ਮੁੰਡਾ ਨਾ ਭੇਜਿਆ ਹੋਵੇ, ਜਾਂ ਅਸੀਂ ਠੱਗੀ ਮਾਰੀ ਹੋਈਏ। ਬਾਈ ਜੀ ਲਾਇਸੈਂਸ ਹੋਲਡਰ ਬੰਦੇ ਆ ਅਸੀਂ। ਇਹਨਾਂ ਨੇ ਸਾਨੂੰ ਨਾ ਸਾਰੇ ਸ਼ਹਿਰ 'ਚ ਬਦਨਾਮ ਕਰਤਾ, ਸਾਰੀ ਜਥੇਬੰਦੀਆਂ ਦੇ ਵਿੱਚ ਵੀ ਇਹ ਠੱਗ ਹੈ, ਚੋਰ ਹੈ, ਸਾਨੂੰ ਕਮੈਂਟ ਪਵਾਈ ਜਾਂਦੇ। ਦੱਸੋ ਬਾਈ ਜੀ, ਅਸੀਂ ਵੀ ਤਾਂ ਦੁਕਾਨਦਾਰੀ ਕਰਨੀ ਹੈ ਨਾ। ਜੇ ਸਾਡੇ ਨਾਲ ਧੱਕਾ ਆਇਆ,
ਚਲੋ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿਣਾ ਵੀਰੇ, ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਤੁਸੀਂ ਅੰਦਰ ਬਹਿ ਕੇ ਨਿਬੜ ਕੇ ਪਰਾਂ ਕਰੋ ਯਾਰ।
ਅਸੀਂ ਆਪਦਾ ਧੱਕਾ ਕਿੱਥੇ ਸੁਣਾਵਾਂਗੇ ਜਾ ਕੇ, ਦੱਸੋ ਮੈਨੂੰ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਕੇਰਾਂ ਉਹੀ ਗੱਲ ਕਹਿਣਾ ਵੀ ਤੁਸੀਂ ਨਿਬੜ ਕੇ ਹੁਣ ਐਵੇਂ ਇਹਨਾਂ ਦੇ ਨਾਲੋਂ ਜੇ ਮੈਂ ਨਿਬੇੜਨਾ ਮੈਂ, ਤੁਸੀਂ ਇੱਥੇ ਬਹਿ ਕੇ ਉਹਦਾ ਨਿਬੜਨਾ ਇੱਥੇ ਬਹਿ ਕੇ ਨਿਬੜੋ, ਠੀਕ ਹੈ ਨਾ ਗੱਲ।
ਹਾਂਜੀ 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 ਵੀ ਬਾਈ ਜੀ ਸਾਨੂੰ ਕੋਈ ਸਾਡਾ ਕਸੂਰ।